ਸਾਡੀ ਹੋਸ਼ ਵਿੱਚ ਸੱਜਣ ਕੁਮਾਰ ਵਰਗਿਆਂ ਨੇ ਬੜਾ ਵੱਡਾ ਜ਼ੁਲਮ ਕੀਤਾ। ਹਜ਼ਾਰਾਂ ਮੌਤਾਂ ਹੋ ਗਈਆਂ, ਬਲਾਤਕਾਰ ਹੋ ਗਏ, ਚੋਰੀਆਂ ਹੋ ਗਈਆਂ, ਘਰ ਸਾੜ ਦਿੱਤੇ ਗਏ। ਇੱਕ ਐਸੀ ਅੰਧੇਰੀ ਆਈ ਕਿ ਰਾਹੀ ਜਾਂਦਿਆਂ ਨੂੰ ਮਾਰ ਦਿੱਤਾ, ਘਰ ਸੁੱਤਿਆਂ ਨੂੰ ਮਾਰ ਦਿੱਤਾ, ਨੌਜਵਾਨ ਕੁੜੀਆਂ ਸਕੂਲੋਂ ਆਉਂਦਿਆਂ ਮਾਰ ਦਿੱਤੀਆਂ ਤੇ ਜਬਰ ਜਨਾਹ ਕਰ ਦਿੱਤੇ। ਮੈਂ ਮਹਿਸੂਸ ਕਰਦਾ ਕਿ 40 ਸਾਲਾਂ ਬਾਅਦ ਇਹ ਸਜ਼ਾ ਦੇਣੀ, ਉਹਨੇ ਸਾਰੀ ਉਮਰ ਇੰਜੋਇਮੈਂਟ ਕੀਤੀ ਹੈ ਸੱਜਣ ਨੇ, ਸਿਰਫ ਸਿੱਖ ਮਰਵਾ ਕੇ। ਕਾਂਗਰਸ ਪਾਰਟੀ ਨੇ ਉਹਨੂੰ ਪ੍ਰੋਟੈਕਟ ਕੀਤਾ, ਉਹਨੂੰ ਇੱਜ਼ਤ ਦਿੱਤੀ, ਉਹਨੂੰ ਸਿਕਿਉਰਿਟੀ ਦਿੱਤੀ, ਉਹਨੂੰ ਸਭ ਕੁਝ ਦਿੱਤਾ, ਕਿਉਂਕਿ ਉਹਨੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਦੇ ਨਾਂ ਦੇ ਉੱਤੇ ਇਹ ਲੋਕ ਮਰਵਾ ਦਿੱਤੇ। ਪਰ ਜਿਹੜੀ ਇਹ ਸਜ਼ਾ ਮਿਲੀ ਹੈ, ਬੜੇ ਲੋਕ ਸਵਾਲ ਪੁੱਛਦੇ ਨੇ ਕਿ 40 ਸਾਲ ਬਾਅਦ ਸਜ਼ਾ ਦਿੱਤੀ। ਮੈਂ ਕਹਿੰਦਾ ਧੰਨਵਾਦ ਆ ਹੁਣ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦਾ, ਸ਼ਾਹ ਜੀ ਦਾ, ਕਿਉਂਕਿ ਗ੍ਰਹਿ ਮੰਤਰੀ ਨੇ, ਜਿਨ੍ਹਾਂ ਨੇ ਇਹਨਾਂ ਕੇਸਾਂ ਨੂੰ ਖੋਲ੍ਹਿਆ ਤੇ ਇਸ ਕੇਸਾਂ ਨੂੰ ਚਲਾਉਣ ਵਾਸਤੇ ਕਿਹਾ ਤੇ ਕੋਰਟਾਂ ਨੇ ਇਹਦੇ ਟਰਾਇਲ ਕੀਤੇ। ਵੱਸ ਲੱਗਦੇ ਟਰਾਇਲ ਹੋਣ ਨਹੀਂ ਸੀ ਦਿੰਦੇ, ਡੇਟ ਤੇ ਡੇਟ ਲਈ ਜਾ ਰਹੇ ਸੀ। ਪਰ ਦੇਖੋ, ਜਿੱਥੇ ਵਿਧਵਾ ਕਲੋਨੀਆਂ ਬਣ ਗਈਆਂ, ਉਹਨਾਂ ਨੂੰ ਇਹ ਸਜ਼ਾ ਬਹੁਤ ਥੋੜ੍ਹੀ ਹੈ। ਇਹ ਤਾਂ ਮਲ੍ਹਮ ਲੱਗੀ ਹੈ ਸਿਰਫ। ਕਈ ਲੋਕ ਸੋਚਦੇ ਨੇ ਕਿ ਸਜ਼ਾ ਦੇ ਦਿੱਤੀ, ਬਹੁਤ ਆ। ਇਹੋ ਜਿਹੇ ਕੰਮਾਂ ਦੀ ਤਾਂ ਫਾਂਸੀ ਹੋਣੀ ਚਾਹੀਦੀ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚ ਕਈ ਲੋਕ ਭੱਜ ਗਏ, ਕਈ ਲੋਕ ਇੱਥੇ ਅਜੇ ਵੀ ਛੁਪੇ ਹੋਏ ਨੇ। ਅਜੇ ਛੋਟੇ ਬਦਮਾਸ਼ ਤਾਂ ਲੱਭੇ ਹੀ ਨਹੀਂ, ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਕਹਿਣ ਤੇ ਕ੍ਰਾਈਮ ਕੀਤੇ ਸੀ। ਤੇ ਜਿਹੜੇ ਲੀਡਰ ਆਪ ਚੰਗੀ ਪੋਜੀਸ਼ਨ ਦੇ ਮਾਲਕ ਹੋ ਕੇ ਇਹੋ ਜਿਹਾ ਕਰਮ ਕਰਦੇ ਨੇ, ਉਹ ਕਿੰਨੀ ਵੱਡੀ ਸ਼ਹਿ ਦੇ ਕੇ ਗਏ। ਅੱਜ ਉਹ ਸ਼ਹਿ ਨੂੰ ਠੱਲ੍ਹ ਪਈ। ਕਿਸੇ ਦੇਸ਼ ਦੇ ਵਿੱਚ, ਕਿਸੇ ਸਟੇਟ ਦੇ ਵਿੱਚ ਜਦੋਂ ਕੋਈ ਕਰਨ ਲੱਗੇਗਾ, ਉਹਨੂੰ ਨਜ਼ਰ ਆਏਗਾ ਕਿ ਸੱਜਣ ਕੁਮਾਰ ਨੂੰ 40 ਸਾਲ ਬਾਅਦ ਸਜ਼ਾ ਹੋਈ ਹੈ। ਤੇ ਮੈਂ ਤਾਂ ਇਹ ਕਹਿ ਸਕਦਾ ਕਿ ਜਿਹੜੇ ਤੁਹਾਡੇ ਦੇਸ਼ ਦੇ ਫੌਜੀ ਸੀ, ਤੁਸੀਂ ਆਪ ਹੀ ਮਾਰਤੇ। ਸਿੱਖ ਟ੍ਰੇਨ ਤੇ ਚੜ੍ਹ ਜਾਂਦਾ ਸੀ, ਸਾਰੀਆਂ ਬੀਬੀਆਂ ਭੈਣਾਂ ਮਾਤਾਵਾਂ ਨੇ ਸਮਝਣਾ ਅਸੀਂ ਸੇਫ ਹਾਂ। ਬੱਸ ਤੇ ਚੜ੍ਹ ਜਾਂਦਾ ਸੀ, ਸਮਝਦੇ ਸੀ ਅਸੀਂ ਸੇਫ ਹਾਂ, ਸਾਡੇ ਗੁਆਂਢ ਆ ਗਿਆ, ਅਸੀਂ ਸੇਫ ਹਾਂ। ਪਰ ਲੇਕਿਨ ਇਹੋ ਜਿਹੇ ਲੋਕਾਂ ਨੇ ਸਿਰਫ ਪੋਲੀਟੀਕਲ ਸ਼ਹਿ ਦੇ ਵਿੱਚ ਝੂਠੀ ਸ਼ੋਹਰਤ ਲੈਣ ਦੇ ਲਈ ਇਹੋ ਜਿਹੇ ਕਰਮ ਕਰਾਏ।
ਮੈਂ ਸਵਾਗਤ ਕਰਦਾ ਸਾਰੇ ਪੰਜਾਬ ਵੱਲੋਂ, ਪੰਜਾਬ ਦੇ ਨੌਜਵਾਨਾਂ ਵੱਲੋਂ, ਤੇ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਬਾਕੀਆਂ ਨੂੰ ਵੀ ਫੜ ਕੇ ਜਲਦੀ ਸਜ਼ਾ ਦੇਵੋ ਤੇ ਨਾਲ ਜਿਹੜਾ ਮੁਆਵਜ਼ਾ ਦੇਣਾ ਬਣਦਾ, ਜਿਨ੍ਹਾਂ ਨੂੰ ਨਹੀਂ ਦੇ ਸਕੇ, ਦੇਸ਼ ਨੂੰ ਕੋਈ ਫਰਕ ਨਹੀਂ ਪੈਂਦਾ, ਉਹਨਾਂ ਨੂੰ ਦਿਓ। ਦੇਖੋ, ਇਹਨਾਂ ਨੇ ਕਿੱਡਾ ਕੋਝਾ ਮਜ਼ਾਕ ਕੀਤਾ ਕਿ ਲਾਲ ਕਾਰਡ ਬਣਾਤਾ, ਜੇ ਤੁਹਾਡਾ ਘਰ ਸੜ ਗਿਆ, ਤੁਹਾਨੂੰ ਛੱਡ ਦਿੱਤਾ ਤੇ 2 ਲੱਖ ਰੁਪਈਆ ਲੈ ਲਓ। ਇਹ ਵੀ ਪੰਜਾਬ ਸਰਕਾਰ ਨੇ ਕੀਤਾ ਸੀ। ਪਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਅਜੇ ਕਰਨਾ ਚਾਹੀਦਾ ਹੈ। ਕਈਆਂ ਦੇ ਬੱਚੇ ਜਵਾਨ ਹੋ ਕੇ ਵਿਆਹੇ ਗਏ, ਪਰ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਇਹ ਰੱਖਿਆ ਕਰਨਾ ਦੇਸ਼ ਦਾ ਫਰਜ਼ ਹੈ, ਧਰਮ ਹੈ, ਤੇ ਮੈਂ ਇਹਦੀ ਨਿੰਦਿਆ ਕਰਦਾ ਤੇ ਪ੍ਰਣ ਕਰਦਾ ਕਿ ਤਗੜੇ ਹੋ ਕੇ ਜਿੱਥੇ ਤੁਹਾਨੂੰ ਕਿਸੇ ਨੂੰ ਕ੍ਰਾਈਮ ਨਜ਼ਰ ਆਵੇ, ਉੱਥੇ ਖੜੇ ਹੋ ਜਾਓ, ਅਗਲੇ ਨੂੰ ਇਨਸਾਫ ਦਿਵਾਓ। ਇਹੋ ਜਿਹਾ ਕਰਮ ਕਰੋ ਕਿ ਜਿਹਦੇ ਨਾਲ ਸੇਧ ਮਿਲੇ ਕਿ ਕਿਵੇਂ ਪੀੜਤਾਂ ਨੂੰ ਮਾਰਿਆ ਗਿਆ ਤੇ ਕਿਵੇਂ ਪੀੜਤਾਂ ਨੂੰ ਸਜ਼ਾ ਦੇਣੀ ਹੈ। ਮੈਂ ਅੱਜ ਇਨਸਾਫ ਕੋਰਟ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਜ਼ਾਵਾਂ ਦਿੱਤੀਆਂ ਨੇ, ਤੇ ਅੱਗੋਂ ਬੇਨਤੀ ਕਰਦਾ ਕਿ ਇਹੋ ਜਿਹਿਆਂ ਦੀਆਂ ਵੀ ਜਾਇਦਾਦਾਂ ਖੋਹੋ। ਜਿਵੇਂ ਕਿ ਨਸ਼ਾ ਵੇਚਦਾ ਨਾ ਕੋਈ ਯੂਪੀ 'ਚ, ਉਹਦੇ ਘਰ ਢਾਹ ਤੇ, ਨਸ਼ਾ ਵੇਚਣ ਵਾਲੇ ਦੂਜੀ ਸਟੇਟ ਆ ਗਏ, ਇਹਨਾਂ ਦੇ ਵੀ ਢਾਓ। ਇਹਨਾਂ ਨੂੰ ਪਤਾ ਲੱਗੇ ਕਿ ਤੁਹਾਡਾ ਵੀ ਬੀਨਾਸ ਹੋਇਆ, ਤੁਹਾਡਾ ਵੀ ਘਰ ਟੁੱਟਿਆ, ਤੁਹਾਨੂੰ ਵੀ ਸਜ਼ਾ ਹੋਈ ਹੈ। ਤੇ ਜੇ ਇਹ ਸਾਰਾ ਮਾਲ ਘਰਦਿਆਂ ਨੂੰ ਇਕੱਠਾ ਕਰਕੇ ਦੇ ਗਏ ਨੇ ਤੇ ਬੜੀ ਮੁਸ਼ਕਲ ਪੈਦਾ ਹੁੰਦੀ ਹੈ। ਮੈਂ ਸਾਰੀ ਕਮਿਊਨਿਟੀ ਵੱਲੋਂ, ਸਿੱਖ ਕਮਿਊਨਿਟੀ ਵੱਲੋਂ, ਪੰਜਾਬ ਤੇ ਪੰਜਾਬੀਅਤ ਵੱਲੋਂ ਧੰਨਵਾਦ ਕਰਦਾ। ਜਦੋਂ ਵੀ ਕਿਸੇ ਗੁਰਦੁਆਰੇ ਜਾਂਦੇ ਆ, ਬੀਬੀਆਂ ਭੈਣਾਂ ਮਾਤਾਵਾਂ ਮੋਢੇ ਤੇ ਹੱਥ ਰੱਖ ਕੇ ਆਸ਼ੀਰਵਾਦ ਦਿੰਦੀਆਂ ਨੇ ਕਿ ਤੁਹਾਡੀ ਪਾਰਟੀ ਨੇ ਥੋੜਾ ਜਿਹਾ ਧਿਆਨ ਕੀਤਾ, ਜੇ ਪੂਰਾ ਨਹੀਂ ਕਹਿੰਦੇ, ਸਾਰਾ ਧਿਆਨ ਦੇ ਕੇ ਆਪਾਂ ਆਉਣ ਵਾਲਾ ਸਮਾਂ ਵਧੀਆ ਲਿਆਈਏ ਤੇ ਪੰਜਾਬ ਤੇ ਪੰਜਾਬੀਅਤ ਤੇ ਦੇਸ਼ ਦਾ, ਭਾਰਤ ਵਰਸ਼ ਦਾ ਨਾਂ ਉੱਚਾ ਕਰੀਏ, ਸ਼ਹੀਦਾਂ ਨੂੰ ਯਾਦ ਕਰੀਏ, ਸ਼ਹੀਦ ਆਜ਼ਮ ਭਗਤ ਸਿੰਘ ਨੂੰ ਯਾਦ ਕਰੀਏ, ਊਧਮ ਸਿੰਘ ਜੀ ਨੂੰ ਯਾਦ ਕਰੀਏ, ਇਹਨਾਂ ਲੋਕਾਂ ਨੂੰ ਦੂਰ ਕਰੀਏ ਜਿਹੜੇ ਲੋਕ ਕ੍ਰਾਈਮ ਕਰਦੇ ਨੇ।
ਧੰਨਵਾਦ ਮੱਕੜ ਸਾਹਿਬ।
ਹੋਰ।